ਲਓ ਵੀ ਮਿੱਤਰੋ, ਤੁਹਾਡੇ ਘਰ ਦਾ ਸੀਵਰ, ਚਾਹੇ ਪਿੰਡ ਦਾ ਹੋਵੇ ਚਾਹੇ ਸ਼ਹਿਰ ਦਾ, ਜੇਕਰ ਕੋਈ ਪ੍ਰੋਬਲਮ ਆਉਂਦੀ ਹੈ ਨਾ, ਸੀਵਰ ਅਕਸਰ ਹੀ ਅ, ਸੜਕਾਂ ਦੀ ਪ੍ਰੋਬਲਮ ਕਰਕੇ ਜਾਂ ਸੀਵਰ ਜਿਹੜੀਆਂ ਪਾਈਪਾਂ ਨੇ ਉੱਚੇ ਨੀਵੇਂ ਕਰਕੇ ਤਾਂ ਸੀਵਰ ਅਕਸਰ ਹੀ ਬਲੌਕ ਹੋ ਜਾਂਦੇ ਨੇ। ਤਾਂ ਹੁਣ ਤੁਹਾਨੂੰ ਇਹਦੀ ਟੈਨਸ਼ਨ ਲੈਣ ਦੀ ਲੋੜ ਨਹੀਂ ਗੀ। ਜੇ ਕੋਈ ਵੀ ਦਿੱਕਤ ਆਉਂਦੀ ਹੈ ਤਾਂ ਤੁਸੀਂ ਸੀਵਰ ਆ ਤੁਹਾਨੂੰ ਇੱਕ ਨ- ਬਾਈ ਨਾਲ ਮਿਲਾਵਾਂਗੇ, ਉਹ ਤੁਹਾਡੇ ਪਿੰਡ ਦੇ ਵਿੱਚ, ਤੁਹਾਡੇ ਗਲੀ ਮੁਹੱਲੇ ਦੇ ਵਿੱਚ ਆ ਕੇ ਤੁਹਾਡਾ ਸੀਵਰ ਉਹਨਾਂ ਨੇ ਸਾਫ਼ ਕਰ ਜਾਣਾ, ਚਾਹੇ ਸਰਕਾਰੀ ਹੋਵੇ ਚਾਹੇ ਪ੍ਰਾਈਵੇਟ। ਤੇ ਬਾਈ ਆਪਣੇ ਨਾਲ ਰਾਮਕ੍ਰਿਸ਼ਨ। ਹੋਰ ਵੀਰੇ, ਠੀਕ ਹੈ ਸਿਹਤਾਂ?
ਵਧੀਆ ਵੀਰੇ, ਸਤਿ ਸ਼੍ਰੀ ਅਕਾਲ ਜੀ।
ਅੱਛਾ ਵੀਰੇ, ਇਹ ਜਿਹੜਾ ਟੈਂਕ ਹੈ ਕੀ ਕਹਿੰਦੇ ਕੀ ਇਹਨੂੰ, ਪਹਿਲਾਂ ਤਾਂ ਮੈਨੂੰ ਐ ਦੱਸੀ ਆ।
ਇਹ ਵੀਰੇ ਸੇਫਟੀ ਟੈਂਕ ਆ, ਸੈਕਸ਼ਨ ਮਸ਼ੀਨ ਹੈ ਜੀ।
ਹੂੰ ਇਹ ਦਿਖਾ ਵੀ ਚੱਲੀ ਹਨਾ, ਸੈਕਸ਼ਨ ਮਸ਼ੀਨ।
ਹਾਂਜੀ, ਸੈਕਸ਼ਨ ਮਸ਼ੀਨ ਹੈ ਜੀ।
ਸੈਕਸ਼ਨ ਮਸ਼ੀਨ ਹੈ ਜਿਹੜੀ ਇਹ, ਤੁਸੀਂ ਦੇਖੋ ਨਵੀਂ ਟੈਕਨੋਲੋਜੀ ਦੀ ਲੱਗਦੀ ਹੈ ਮੈਨੂੰ ਹਨਾ ਸਿਸਟਮ ਸਾਰਾ ਇਹ।
ਹਾਂਜੀ ਹਾਂਜੀ, ਬਿਲਕੁਲ ਨਿਊ ਹੈ ਜੀ।
ਤੇ ਇਹ ਨਵੀਂ ਟੈਕਨੋਲੋਜੀ ਸਾਰੀ ਮਸ਼ੀਨ ਹੈ ਇਹ ਤੁਸੀਂ। ਅੱਛਾ ਬਈ, ਇਹ ਅ, ਜਿਹੜਾ ਮੰਨ ਲਓ ਕਿ ਇਹਦਾ ਸੀਵਰ ਬਲੌਕ ਹੋ ਜਾਂਦਾ ਹਨਾ, ਬੰਦ ਹੋ ਜਾਂਦਾ, ਤਾਂ ਇਹ ਕੀ ਕਰਦੇ ਕਿਵੇਂ ਸਾਫ਼ ਫਿਰ ਤੁਸੀਂ ਉਹਨੂੰ, ਕੀ ਸਿਸਟਮ ਕੀ ਹੁੰਦਾ ਉਹਦਾ?
ਹਾਂਜੀ, ਇਹ ਵੀਰੇ ਸੈਕਸ਼ਨ ਮਸ਼ੀਨ ਆ, ਜਿੰਨਾ ਵੀ ਸੀਵਰ ਦੇ ਵਿੱਚ ਜਿਵੇਂ ਗਟਰ ਦੇ ਵਿੱਚ ਜੋ ਵੀ ਮਤਲਬ ਗੰਦ ਪਿੱਲ ਜੋ ਵੀ ਹੋ ਗਿਆ, ਇਹ ਸਾਰਾ ਆਪਾਂ ਜਦੋਂ ਚਲਾਉਂਦੇ ਹਾਂ ਇਹ ਸਾਰਾ ਅੰਦਰ ਖਿੱਚ ਲੈਂਦਾ ਜੀ ਇਹ।
ਹੂੰ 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 ਅੱਛਾ, ਇਹ ਮੰਨ ਲਓ ਉੱਥੋਂ ਚੱਲੂ ਹਨਾ, ਅੱਗੇ ਦਿਖਾ ਵੀ ਜੇ ਉਧਰ ਜਾ ਕੇ ਨਾ ਅੱਗੇ ਟਰੈਕਟਰ ਟਰੂਟਰ ਸਾਰਾ ਕੁਝ ਬਾਈ ਉਹਨਾਂ ਕੋਲ ਨਵਾਂ ਟਰੈਕਟਰ ਆ ਸੋਨਾਲੀਕਾ, ਤੇ ਆ ਦੇਖੋ ਟੈਂਕ ਟੂੰਕ ਸਾਰਾ ਕੁਝ ਨਵਾਂ ਇਹਨਾਂ ਨੇ, ਬਾਈ ਨੇ ਆ ਮਸ਼ੀਨ ਨਵੀਂ ਬਣਵਾ ਕੇ ਲਿਆਂਦੀ ਆ ਦਿੱਲੀ ਤੋਂ ਸਪੈਸ਼ਲ ਜਿਹੜੀ ਇਹ ਮਸ਼ੀਨ ਬਣਵਾਈ ਆ ਬਾਈ ਉਹਨਾਂ ਨੇ।
ਹਾਂਜੀ ਹਾਂ, ਬਿਲਕੁਲ ਸਾਰਾ ਕੁਝ ਨਿਊ ਹੈ ਜੀ, ਹੁਣੇ ਲਿਆ ਜੀ। ਹਾਂਜੀ,
ਤੇ ਅੱਛਾ ਬਾਈ, ਇਹ ਅ, ਜਿਹੜੇ ਸੀਵਰ ਜਿਹੜੇ ਸਾਫ਼ ਕਰਨੇ ਆ, ਤੁਸੀਂ ਪਿੰਡਾਂ ਦੇ ਵਿੱਚ ਵੀ ਜਾਓਗੇ, ਸ਼ਹਿਰਾਂ ਦੇ ਵਿੱਚ ਵੀ ਸਾਰੇ ਆਊਗਾ?
ਨਹੀਂ ਨਹੀਂ ਵੀਰੇ, ਆਪਾਂ ਜਿੱਥੇ ਮਤਲਬ ਤੀਹ ਕਿਲੋਮੀਟਰ ਦੇ ਏਰੀਏ ਦੇ ਵਿੱਚ ਕੋਈ ਵੀ ਆਪਾਂ ਨੂੰ ਕਾਲ ਕਰੂਗਾ, ਆਪਾਂ ਉੱਥੇ ਪਹੁੰਚਾਂਗੇ ਪਹੁੰਚਾਂਗੇ ਜੀ।
ਹੂੰ ਹੂੰ ਤੀਹ ਕਿਲੋਮੀਟਰ ਦੇ ਏਰੀਏ 'ਚ।
ਤੀਹ ਕਿਲੋਮੀਟਰ ਦੇ ਏਰੀਆ ਕਵਰ ਕਰਾਂਗੇ, ਭਾਵੇਂ ਉਹ ਬਠਿੰਡੇ ਦੇ ਆਸੇ-ਪਾਸੇ ਜਿੰਨੇ ਵੀ ਪਿੰਡ ਲੱਗਦੇ ਆ, ਸ਼ਹਿਰ ਲੱਗਦੇ ਆ, ਆਪਾਂ ਤੀਹ ਕਿਲੋਮੀਟਰ ਏਰੀਆ ਕਵਰ ਕਰਦੇ ਹਾਂ।
ਹੂੰ ਤੀਹ ਕਿਲੋਮੀਟਰ ਏਰੀਆ ਕਵਰ ਕਰਦੇ ਹੋ।
ਹਾਂਜੀ
ਤੇ ਬਾਈ ਇਹ ਮੰਨ ਲਓ ਸ- ਸਰਕਾਰੀ ਜਿਹੜੇ ਸੀਵਰ ਹੁੰਦੇ ਆ ਉਹ ਉਹਨਾਂ ਦਾ ਵੀ ਹੁੰਦਾਗਾ?
ਹਾਂ, ਸਰਕਾਰੀ ਵੀ ਕਰ ਦਿੰਦੇ ਜੀ, ਜੋ ਮੰਨ ਲਓ ਕੋਈ ਮਹਿਕਮੇ ਵਾਲਾ ਵੀ ਕਰਾਉਣਾ ਚਾਹੁੰਦਾ ਜੀ, ਠੀਕ ਹੈ ਜੀ, ਤੇ ਆਪਾਂ ਉਹ ਵੀ ਕਰ ਦਿੰਦੇ ਜੀ।
ਹੂੰ ਹੂੰ ਅੱਛਾ, ਤੇ ਜਿਨ੍ਹਾਂ ਨੇ ਵੀ ਹੁਣ ਆਪਣੇ ਭੈਣ ਭਰਾਵਾਂ ਨੇ ਜਿਨ੍ਹਾਂ ਨੂੰ ਕੋਈ ਸੀਵਰ ਪ- ਗਲੀ ਦੇ ਵਿੱਚ ਕੋਈ ਸੀਵਰ ਜਾਂ ਪਰਸਨਲ ਜਿਹੜੇ ਸੀਵਰ ਹੁੰਦੇ ਆ ਨਾ ਆਪਣੇ, ਉਹਨਾਂ ਦੇ ਵਿੱਚ ਵੀ ਦਿੱਕਤ ਆਉਂਦੀ ਹੈ ਨਾ, ਕਿਉਂਕਿ ਤੁਸੀਂ ਬੰਦੇ ਨੂੰ ਬੁਲਾਓਗੇ ਉਹ ਅੱਗੇ ਐਵੇਂ ਉਹ ਸਿਸਟਮ ਜਾਂ ਖਤਮ ਹੋ ਗਿਆ ਨਾ, ਬਾਂਸ ਦੀ ਸੋਟੀ ਲੈ ਕੇ ਆਊਗਾ, ਮਾਰੂਗਾ ਵਿੱਚ ਹਨਾ।
ਹਾਂਜੀ ਹਾਂ, ਉਹ ਸਿਸਟਮ ਖਤਮ ਹੈ ਜੀ। ਜਿਵੇਂ ਮੰਨ ਲਓ ਸੇਫਟੀ ਟੈਂਕ ਹੋ ਗਏ, ਜਿਵੇਂ ਘਰਾਂ 'ਚ ਆਪਾਂ ਪਰਸਨਲ ਬਣਵਾ ਲੈਂਦੇ ਹਾਂ ਪੱਕੇ ਹੋਏ, ਪੱਕੇ ਤੌਰ ਵਾਲੇ, ਆਪਾਂ ਉਹ ਵੀ ਖਾਲੀ ਕਰਦੇ ਹਾਂ।
ਹੂੰ ਹੂੰ ਹਾਂ ਹੂੰ ਹੂੰ
ਜਿਹੜੀਆਂ ਕੱਚੀਆਂ ਖੂਹੀਆਂ ਹੁੰਦੀਆਂ ਉਹ ਵੀ ਖਾਲੀ ਕਰ ਦਿੰਦੇ ਜੀ। ਜਿਵੇਂ ਸਰਕਾਰੀ ਸੀਵਰ ਹੋ ਗਏ, ਉਹ ਵੀ ਆਪਾਂ ਖਾਲੀ ਕਰ ਦਿੰਦੇ ਹਾਂ।
ਹੂੰ
ਜਿਵੇਂ ਕੋਈ ਗਲੀ ਮ- ਸ਼ਹਿਰਾਂ ਦੇ ਵਿੱਚ ਹੁੰਦੇ ਆਪਣੇ ਜਾਂ ਮਤਲਬ ਪਿੰਡਾਂ 'ਚ ਵੀ ਆਪਣੇ ਸ- ਕਈ ਪਿੰਡਾਂ 'ਚ ਪਾਏ ਹੋਏ ਸੀਵਰ, ਆਪਾਂ ਉਹ ਸਾਰੇ ਕਰਦੇ ਹਾਂ ਜੀ।
ਹੂੰ ਅੱਛਾ, ਜੋ ਵੀ ਉਹਦੇ ਵਿੱਚ ਗੰਦਗੀ ਹੋਣੀ ਸਾਰੀ ਇਹਦੇ ਵਿੱਚ, ਅੱਛਾ, ਸਾਰੀ ਖਿੱਚ ਕੇ ਲੈ ਕੇ ਜਾਓਗੇ।
ਸਾਰੀ ਇਹਦੇ ਵਿੱਚ ਖਿੱਚਦੇ ਹਾਂ ਜੀ। ਹਾਂਜੀ, ਸਾਰੀ ਖਿੱਚ ਕੇ ਲੈ ਕੇ ਜਾਂਦੇ।
ਅੱਛਾ, ਕੰਮ ਤਸੱਲੀ ਵਾਲਾ ਹੋਊਗਾ, ਸੀਵਰ ਐਂ ਪੂਰਾ ਕਲੀਨ ਕਰ ਦੇਣਾ ਉਹਨਾਂ ਦਾ।
ਹਾਂ, ਉਸ ਚੀਜ਼ ਦੀ ਆਪਣੀ ਕੰਮ ਦੀ ਪੂਰੀ ਫੁੱਲ ਗਰੰਟੀ ਹੋਊਗੀ ਜੀ।
ਅੱਛਾ, ਤੇ ਬਾਈ ਜੀ ਜਿਨ੍ਹਾਂ ਨੇ ਵੀ ਹੁਣ ਸੀਵਰ ਸਾਫ਼ ਕਰਾਉਣਾ ਨਾ, ਤੀਹ ਕਿਲੋਮੀਟਰ ਦੇ ਏਰੀਏ ਦੇ ਵਿੱਚ ਵਿੱਚ ਬਾਈ ਉਹਨਾਂ ਨੇ ਜਾਣਾ, ਚਾਹੇ ਪਿੰਡ ਆ, ਸ਼ਹਿਰ ਆ, ਚਾਹੇ ਮੰਡੀ ਆ, ਤਾਂ ਚਾਹੇ ਸਰਕਾਰੀ ਸੀਵਰ ਆ, ਚਾਹੇ ਤੁਹਾਡਾ ਪਰਸਨਲ ਪ੍ਰਾਈਵੇਟ ਜਿਹੜਾ ਸੀਵਰੇਜ ਹੁੰਦਾ, ਉਹ ਵੀ ਇਹਨਾਂ ਨੇ ਸਾਫ਼ ਕਰ ਦੇਣਾ ਤੀਹ ਕਿਲੋਮੀਟਰ ਦੇ ਏਰੀਏ ਦੇ ਵਿੱਚ ਵਿੱਚ।
ਹਾਂਜੀ ਹਾਂਜੀ
ਤਾਂ ਬਾਈ ਉਹਨਾਂ ਦਾ ਨੰਬਰ ਵੀ ਆਪਾਂ ਤੁਹਾਨੂੰ ਦੱਸ ਦਿੰਦੇ ਆ। ਬਾਈ ਬਠਿੰਡੇ ਦਾ ਰਹਿਣ ਵਾਲਾ, ਬਠਿੰਡੇ ਦੇ ਨੇੜੇ ਤੇੜੇ ਤੀਹ ਕਿਲੋਮੀਟਰ ਦਾ ਏਰੀਆ ਕਵਰ ਕਰਦੇ ਆ। ਬਾਈ ਨੰਬਰ ਕੀ ਆਪਣਾ, ਜੇ ਮੰਨ ਲਓ ਤੁਹਾਡੇ ਨਾਲ ਕਿਸੇ ਨੇ ਗੱਲ ਕਰਨੀ ਹੈ ਤਾਂ?
ਬਾਈ ਜੀ, ਆਪਣਾ ਨੰਬਰ ਹੈਗਾ ਅੱਠ ਸੌ ਉੱਨੀ ਅਠਾਸੀ ਇੱਕ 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 ਜ਼ੀਰੋ ਜ਼ੀਰੋ।
ਹੂੰ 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 ਤੇ ਨੰਬਰ ਬਾਈ ਉਹਨਾਂ ਦਾ ਆਪਾਂ ਨੀਚੇ ਵੀ ਲਿਖ ਦਾਂਗੇ, ਇੱਕ ਵਾਰੀ ਫੇਰ ਦਿਖਾ ਦਈਏ ਨਾ। ਆਹ ਟਰੈਕਟਰ ਤੁਸੀਂ ਦੇਖੋ, ਸੋਨਾਲੀਕਾ ਟਰੈਕਟਰ ਆ ਬਾਈ ਉਹਨਾਂ ਕੋਲੇ, ਵਧੀਆ ਨਵਾਂ ਟਰੈਕਟਰ ਆ। ਤੇ ਨਾਲ ਆਹ ਟੈਂਕ ਦੇਖੋ ਤੁਸੀਂ, ਜਿਹੜਾ ਇਹਨੇ ਸੀਵਰ ਤੁਹਾਡਾ ਸਾਫ਼ ਕਰਕੇ ਲੈ ਕੇ ਜਾਣਾਗਾ। ਕਿਤੇ ਵੀ ਕੋਈ ਦਿੱਕਤ ਆਉਂਦੀ ਹੈ, ਕਿਉਂਕਿ ਅਕਸਰ ਹੀ ਹੁੰਦਾ ਆਪਾਂ ਫੋਨ ਕਰਦੇ ਹਾਂ ਛੇ ਛੇ ਦੀ ਬੰਦਾ ਨੇ ਕਿੰਨੇ ਕਿੰਨਾ ਕੁ ਟਾਈਮ ਕਿੰਨਾ ਕੁ ਲੱਗਦਾ ਹੋਊਗਾ ਬਾਈ ਸਾਫ਼ ਕਰਨ ਦੇ ਵਿੱਚ?
ਇਹ ਵੱਧ ਤੋਂ ਵੱਧ ਵੀਰੇ ਦਸ ਮਿੰਟ ਪੰਦਰਾਂ ਮਿੰਟ ਬਸ ਹੱਦ ਹੀ ਹੈ ਜੀ।
ਦਸ ਪੰਦਰਾਂ ਮਿੰਟਾਂ ਦੇ ਵਿੱਚ ਸਾਫ਼ ਕਰ ਦਿਓਗੇ?
ਦਸ ਮਿੰਟ ਹਾਂਜੀ, ਸਾਫ਼ ਕਰ ਦਿੰਦੇ ਹਾਂ।
ਅੱਛਾ, ਦਸ ਪੰਦਰਾਂ ਮਿੰਟਾਂ ਦੇ ਵਿੱਚ ਬਾਈ ਨੇ ਤੁਹਾਡੇ ਸੀਵਰ ਦੀ ਕੋਈ ਵੀ ਦਿੱਕਤ ਆ ਬ- ਬੰਦ ਹੋਇਆ ਵਾ ਤਾਂ ਇਹਨਾਂ ਨੇ ਸਾਫ਼ ਕਰਕੇ ਤੁਹਾਨੂੰ ਓਕੇ ਕਰਕੇ ਦੇ ਦੇਣਾ। ਤਾਂ ਹੂੰ ਹੂੰ
ਕਲੀਨ ਕਰਕੇ ਆਪਾਂ ਪੂਰੀ ਇਸ ਚੀਜ਼ ਦੀ ਕੰਮ ਜਨ ਤਸੱਲੀ ਬਖਸ਼ ਕਰਾਂਗੇ ਜੀ। ਮੰਨ ਲਓ ਬੰਦਾ ਜਦੋਂ ਆਪ ਕਵੇ ਵੀ ਹਾਂ ਵੀ ਓਕੇ ਆ, ਉਦੋਂ ਤੱਕ ਆਪਣੀ ਪੂਰੀ ਗਰੰਟੀ ਕੰਮ ਦੀ।
ਹੂੰ ਹੂੰ ਸਹੀ ਹੈ ਬਾਈ ਜੀ। ਜਦੋਂ ਤੁਹਾਡੀ ਤਸੱਲੀ ਹੋ ਗਈ ਨਾ ਬਾਈ ਉਹਨਾਂ ਨੇ ਉਦੋਂ ਆਪਦਾ ਟਰੈਕਟਰ ਦਾ ਸੈਲਫ ਮਾਰਨਾ, ਉਦੋਂ ਬਾਅਦ ਜਾਣਾ ਹੈਗਾ।
ਹਾਂਜੀ।
ਤਾਂ ਜਿਨ੍ਹਾਂ ਨੇ ਵੀ ਹੁਣ ਕੋਈ ਦਿੱਕਤ ਆਉਂਦੀ ਹੈ ਤੀਹ ਕਿਲੋਮੀਟਰ ਦੇ ਏਰੀਆ ਦੇ ਵਿੱਚ, ਤਾਂ ਬਾਈ ਉਹਨਾਂ ਦਾ ਨੰਬਰ ਆਪਾਂ ਨੀਚੇ ਵੀ ਲਿਖ ਦਾਂਗੇ, ਤਾਂ ਉਸ ਨੰਬਰ ਤੇ ਕਾਲ ਕਰਕੇ ਬਾਈ ਉਹਨਾਂ ਨਾਲ ਸੰਪਰਕ ਕਰਕੇ ਤੁਸੀਂ ਆਪਦੇ ਪਿੰਡ ਜਾਂ ਸ਼ਹਿਰ ਦੇ ਵਿੱਚ ਤੀਹ ਕਿਲੋਮੀਟਰ ਦੇ ਏਰੀਆ 'ਚ ਤੁਸੀਂ ਇਹਨਾਂ ਨੂੰ ਬੁਲਾ ਸਕਦੇ ਹੋ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਪੇਜ ਨੂੰ ਫੋਲੋ ਕਰਿਓ। ਧੰਨਵਾਦ।